ਉਹਦੇ ਨਾਲ ਬਹੁਤ ਧੱਕਾਸ਼ਾਹੀ ਹੋਈ ਹੈ, ਦੱਸਿਆ ਹੀ ਨਹੀਂ ਜਾਂਦਾ, ਦੱਸ ਗਿਆ ਵੀ ਕੀ ਆਪ ਨੂੰ ਸ਼ਰਮ ਆਉਂਦੀ ਆ।
ਨੂੰ ਦਾਰੂ ਦੂਰੂ ਪਿਆ ਕੇ ਜੀ ਖੇਤਾਂ ਕੰਨੀ ਲੈ ਗਿਆ ਤੇ ਉਹਦੇ ਨਾਲ ਨਾ ਤਾਂ ਧੱਕਾਸ਼ਾਹੀ ਕੀਤੀ, ਨਾ ਉਹਦੀਆਂ ਗੱਲਾਂ ਗੁੱਲਾਂ ਖਾ ਗਏ, ਇੱਥੋਂ ਗਲ ਗੁਲ ਪੂਰਾ ਖਾ ਗਿਆ ਤੇ ਨਾ ਕਹਿੰਦਾ ਮੇਰੇ ਨਾਲ ਗਲਤ ਕੰਮ ਕਰ। ਜਦੋਂ ਉਹਨਾਂ ਨੇ ਜੀ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ ਗਾ, ਉਹਨੇ ਫਿਰ ਮੁੜ ਕੇ ਉਹਦਾ ਗਲ ਗੁਲ ਖਾ ਕੇ ਇੱਥੋਂ ਦੰਦੀਆਂ ਦੁੰਦੀਆਂ ਵੱਢ ਕੇ ਲੋਰ ਲੂਰ ਲਾ ਕੇ ਉਹਨਾਂ ਨੇ ਧੱਕਾਸ਼ਾਹੀ ਬਹੁਤ ਜ਼ਿਆਦਾ ਕੀਤੀ।
ਫੌਜੀ ਆਇਆ ਇੱਥੇ, ਫੌਜੀ ਤੇ ਫੌਜੀ ਦੀ ਮਾਂ ਵੀ ਆਈ। ਕਹਿੰਦੇ ਕਹਿੰਦੇ ਤੁਸੀਂ ਇਹਨੂੰ ਮਾਰ ਹੀ ਦੇਣਾ ਸੀ, ਤੁਸੀਂ ਇਹਨੂੰ ਜਿਉਂਦਾ ਕਿਉਂ ਛੱਡਤਾ? ਜੇ ਮ- ਅੱਜ ਵੀ ਰਾਜੀਨਾਮਾ ਹੀ ਹੋਣਾ ਸੀਗਾ, ਜੇ ਤੁਸੀਂ ਮਾਰ ਦਿੰਦੇ ਤਾਂ ਵੀ ਰਾਜੀਨਾਮਾ ਹੀ ਹੋਣਾ।
ਇੱਕ ਵਜੇ ਸਾਡੇ ਕੋਲੇ ਆਇਆ ਜੀ, ਉਦੋਂ ਪਤਾ ਲੱਗਿਆ ਜੀ ਸਾਨੂੰ ਸਾਡੇ ਕੋਲ।
ਰਾਤ ਨੂੰ ਇੱਕ ਵਜੇ ਜੀ।
ਹਾਂਜੀ ਜੀ, ਉਹਦੇ ਛੁੱਟ ਛੱਟ ਕੇ ਆਇਆ ਜੀ, ਭੱਜ ਭੁੱਜ ਕੇ ਆਇਆ। ਮੈਨੂੰ ਕਹਿੰਦਾ ਜੀ ਮੇਰੇ ਨਾਲ ਆਹ ਕੰਮ ਹੋ ਗਿਆ, ਮੇਰੇ ਨਾਲ ਤੁਸੀਂ ਚੱਲੋ। ਅਸੀਂ ਜਦੋਂ ਜੀ ਗਏ ਉਹਨਾਂ ਨਾਲ ਤੇ ਮੁੜ ਕੇ ਇੱਥੇ ਅਸੀਂ ਜੇ ਲੈ ਕੇ ਆਏ, ਅਸੀਂ ਬਾਹਰ 'ਚ ਖੜੇ ਜੀ, ਉਹਦਾ ਘਰ ਵਾਲਾ ਮੁੜ ਕੇ ਬੜਕਾ ਮਾਰਦਾ ਆਇਆ, ਕਹਿੰਦਾ ਮੈਂ ਤਾਂ ਜੀ ਮਾਰ ਕੇ ਚੱਲਿਆ ਕੇ ਆਉਣਾ ਸੀਗਾ। ਜੇ ਅਸੀਂ ਪੁੱਛਿਆ ਉਹਨੂੰ ਵੀ ਤੁਸੀਂ ਕਾਹਤੋਂ ਇਹੋ ਜਿਹਾ ਕੰਮ ਕੀਤਾ, ਕਹਿੰਦਾ ਮੈਂ ਤਾਂ ਮਾਰ ਕੇ ਲੈ ਕੇ ਆਉਣਾ ਸੀ। ਮੈਂ ਚ ਕਹਿੰਦੇ ਨਾ ਤੁਸੀਂ ਰਿਪੋਰਟ ਕਰੋ ਜੀ, ਕਹਿੰਦੇ ਇੱਥੇ ਆਪਾਂ ਇੱਥੇ ਉਹ ਕਰ ਦਾਂਗੇ, ਤੁਹਾਨੂੰ ਪੈਸਾ ਧੇਲੀ ਦਵਾ ਕੇ ਤੁਹਾਡਾ ਇਲਾਜ ਲੱਪਾ ਕਰਾ ਦਾਂਗੇ ਜੀ। ਉਹਨਾਂ ਨੇ ਨਾ ਸਾਨੂੰ ਪੈਸਾ ਧੇਲੀ ਦਿੱਤਾ, ਨਾ ਸਾਡਾ ਇਲਾਜ ਲੱਪਾ।
ਦਿਨ ਵੀ ਸਾਨੂੰ ਉਹਨਾਂ ਨੇ ਗੰਦ ਬਹੁਤ ਬਕਿਆ, ਸਾਨੂੰ ਗੰਦੀਆਂ ਗਾਲਾਂ ਕੱਢੀਆਂ, ਮੇਰੀਆਂ ਬੁੜੀਆਂ ਮੇਰੇ ਐ ਕਰ ਲੈਣ, ਸਾਡੀਆਂ ਬੁੜੀਆਂ ਤੁਹਾਡੀਆਂ ਐ ਕਰ ਲੈਣ, ਸਾਨੂੰ ਉਹਨੇ ਐ ਕਰਕੇ ਗਾਲਾਂ ਕੱਢੀਆਂ।
ਪੈਸੇ ਦਿਖਾ।
ਸਾਡੇ ਕੋਲ ਪੈਸੇ ਧੇਲੀ ਹੈ ਨਹੀਂ ਸੀ, ਇਸ ਕਰਕੇ ਸਾਡੇ ਤੋਂ ਜੀ ਦਾਖਲ ਨਹੀਂ ਕਰਾਇਆ ਗਿਆ।
ਜਨਾਨੀ ਨੇ ਇਲਜ਼ਾਮ ਲਾਤਾ ਉਹ ਝੂਠਾ, ਤੇ ਜਿਹੜਾ ਸਾਡੇ ਬੰਦੇ ਨੇ ਇਹਨਾਂ ਨੇ ਕੀਤਾ, ਇਹਨਾਂ ਨੇ ਸਾਰੇ ਟੱਬਰ ਦੀ ਰਾਇ ਸੀ ਵੀ ਇਹ ਮਾਰਨ ਚ ਸੀ।
ਉਹਦੇ ਨਾਲ ਹੋਇਆ ਬੰਦਾ ਗਾ, ਕੱਲ ਨੂੰ ਅਸੀਂ ਬੁੜੀਆਂ ਕੁੜੀਆਂ ਫਿਰਦੀਆਂ ਰਹਿਣਾ, ਕੱਲ ਨੂੰ ਉਹ ਸਾਡੇ ਨਾਲ ਵੀ ਕਰ ਸਕਦਾ ਗਾ। ਇਸ ਕਰਕੇ ਇਸ ਇਨਸਾਫ ਤੋਂ ਲੈਣਾ ਜੀ।
ਕੋਈ ਸਾਡੇ ਡਾਕਟਰਾਂ ਨੇ ਨਾ ਕੋਈ ਇਲਾਜ ਕੀਤਾ, ਨਾ ਕੋਈ ਇੰਜੈਕਸ਼ਨ ਲਾ ਰਹੇ, ਨਾ ਉਹਨੂੰ ਕੋਈ ਦਵਾਈ ਦੇ ਰਹੇ। ਉਹ ਸਾਡਾ ਉਸੇ ਤਰ੍ਹਾਂ ਪਿਆ। ਉਹ ਜਿਹਨੂੰ ਕੁਛ ਨਹੀਂ ਹੋਇਆ ਉਹਨੂੰ ਇੰਜੈਕਸ਼ਨ ਵੀ ਦੇਈ ਜਾਂਦੇ ਡਾਕਟਰ, ਦਵਾਈਆਂ ਵੀ ਦੇਈ ਜਾਂਦੇ, ਨਾ ਕੋਈ ਡਾਕਟਰ ਸੁਣਦਾ ਪਿਆ, ਨਾ ਸਾਡੇ ਕੋਈ ਪੁਲਿਸ ਮੁਲਾਜ਼ਮ ਸੀ। ਕਿ ਸਾਡੇ ਬੰਦਿਆਂ ਨੇ ਕਿਸੇ ਨਾਲ ਨਹੀਂ ਲੜੇ ਬਾਹਰ ਨਿਕਲ ਕੇ, ਨਾ ਕਦੀ ਕਿਸੇ ਨਾਲ ਕੋਈ ਮਾੜੀ ਨਹੀਂ ਚੰਗੀ ਨਹੀਂ ਕੀਤੀ ਗੀ। ਜਿਹੜੀ ਉਹ ਆਪ ਖੁਦ ਸਾਡੇ ਘਰੇ ਜਨਾਨੀ, ਇਹਨਾਂ ਨੇ ਦੋ ਤਿੰਨ ਸਾਲ ਸਾਡੇ ਘਰ 'ਚ ਰਹੇ ਆ ਤੇ ਅਸੀਂ ਉਦੋਂ ਨਹੀਂ ਸਾਡੇ ਬੰਦੇ ਨੇ ਕੁਛ ਕੀਤਾ ਗਾ, ਤੇ ਹੁਣ ਇਹਨੇ ਕਿ
ਪੁਰਾਣੀ ਤਾਂ ਨਹੀਂ ਤੁਹਾਡੀ ਲੜਾਈ ਹੋਵੇ ਜਾਂ ਕੋਈ ਪੁਰਾਣੀ ਰੰਜਿਸ਼ ਕਰਕੇ ਤੁਸੀਂ ਸ਼ਾਇਦ ਉਹਦੇ ਤੇ ਇਲਜ਼ਾਮ ਲਾਉਂਦੇ ਹੋ?
ਨਹੀਂ ਲੜਾਈ।
ਨੂੰ ਤੇ ਨਾਲੇ ਜਿਹੜਾ ਫਿਰ ਜਿਹੜੇ ਜ਼ਬਰਦਸਤੀ ਕੀਤੀ ਉਹ ਵੀ ਹੋਈ ਆ, ਫਿਰ ਉਹਦੇ ਕਰਕੇ ਜ਼ਿਆਦਾ ਕਮਜ਼ੋਰ ਆ।
ਹੂੰ।
ਵੀ ਖਾਣ ਪੀਣ ਨੂੰ ਗਰੀਬਾਂ ਦੇ ਘਰਾਂ 'ਚ ਕੀ ਹੁੰਦਾ ਹੈਗਾ, ਕੱਲੀ ਰੋਟੀ ਆ। ਉਹਦੇ ਆਪਦੇ ਭਰਾ ਨੇ ਉਹਨੇ ਐਂ ਕਹਿਤਾ ਵੀ ਕਹਿੰਦਾ ਵੀ ਇਹਨੂੰ ਮਾਰ ਕੇ ਲਿਆਉਣਾ ਸੀਗਾ ਘਰੇ ਆਂਦਾ ਵੀ ਤੂੰ ਜੀ ਦੇ ਉਹਦੇ ਜਿਨ ਜਿਹਨੇ ਜਿਸ ਕੀਤਾ ਇਹਦੇ ਭਰਾ ਨੇ ਤੇ ਚਾਚੇ ਦੇ ਮੁੰਡੇ, ਉਹਨਾਂ ਨੂੰ ਪੈਸਾ, ਸਾਡੇ ਕੋਲ ਕੁਝ ਨਹੀਂ ਹੈਗਾ ਗਾ।
ਕਿਹਦੇ ਭਰਾ ਨੇ ਕਿਹਾ? ਅੱਛਾ, ਜਿਹਨੇ। ਹੂੰ।
ਅਸੀਂ ਨਹੀਂ ਕਰ ਸਕਦੇ ਨਾ ਕੁਛ ਸਾਡੇ ਬੰਦੇ।
ਦੀ ਜੀ ਕੁਛ ਵੀ ਨਹੀਂ ਨਹੀਂ ਖਾਂਦਾ ਪੀਂਦਾ ਉਹ, ਉਹਦਾ ਬੜਾ ਬੁਰਾ ਹਾਲ ਆ ਜੀ।
ਓਕੇ।
ਬਚਣ ਦਾ ਤਾਂ ਉਹਦਾ ਉਮੀਦ ਹੀ ਹੈ ਨਹੀਂ ਗੀ।
ਕੀ ਨਾਂ ਜੀ ਤੁਹਾਡਾ?
ਮਨਪ੍ਰੀਤ ਕੌਰ।
ਭੈਣੇ, ਕੀ ਘਟਨਾ ਵਾਪਰੀ ਹੈ ਇਹ ਪੂਰੀ ਦੱਸੋ।
ਸੁਬਾਹ ਜੀ ਇੱਥੇ ਇਹਨਾਂ ਦੇ ਘਰੇ ਜੀ ਲ- ਬ- ਲੱਕੜ ਵੱਢੀ ਜਾਂਦੀ ਸੀਗੀ ਤੇ ਇਹ ਲੱਕੜਾਂ ਸਾਡੇ ਘਰੇ ਸੁੱਟ ਕੇ ਗਏ ਆ ਉਹ ਨਾਲ ਦੋਨੇ ਜਣੇ। ਬਾਅਦ ਚ ਉਹ ਰੇਹ ਪਾਉਣ ਜਾ ਵੜੇ ਦੋਨੇ। ਹੱਥ ਨੂੰ ਉਹਨੂੰ ਦਾਰੂ ਦੂਰੂ ਪਿਆ ਕੇ ਜੀ ਖੇਤਾਂ ਕੰਨੀ ਲੈ ਗਏ ਤੇ ਉਹਦੇ ਨਾਲ ਨਾ ਤਾਂ ਧੱਕਾਸ਼ਾਹੀ ਕੀਤੀ, ਨਾ ਉਹਦੀਆਂ ਗੱਲਾਂ ਗੁੱਲਾਂ ਖਾ ਗਏ ਨੇ, ਇੱਥੋਂ ਗਲ ਗੁਲ ਪੂਰਾ ਖਾ ਗਿਆ ਤੇ ਨਾ ਕਹਿੰਦਾ ਮੇਰੇ ਨਾਲ ਗਲਤ ਕੰਮ ਕਰ। ਜਦੋਂ ਉਹਨਾਂ ਨੇ ਜੀ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ ਗਾ, ਉਹਨੇ ਫਿਰ ਮੁੜ ਕੇ ਉਹਦਾ ਗਲ ਗੁਲ ਖਾ ਕੇ ਇੱਥੋਂ ਦੰਦੀਆਂ ਦੁੰਦੀਆਂ ਵੱਢ ਕੇ ਲੋਰ ਲੂਰ ਲਾ ਕੇ ਉਹਨਾਂ ਨਾਲ ਧੱਕਾਸ਼ਾਹੀ ਬਹੁਤ ਜ਼ਿਆਦਾ ਕੀਤੀ।
ਧੱਕਾਸ਼ਾਹੀ ਹੋਈ ਹੈ ਉਹਨਾਂ ਨਾਲ?
ਹਾਂਜੀ।
ਹੂੰ। ਤੇ ਉਹਦੀ ਉਮਰ ਕਿੰਨੀ ਹੈ ਤੁਹਾਡੇ ਘਰ ਵਾਲੇ ਦੀ?
ਚਾਲੀ ਸਾਲਾਂ ਦੀ।
ਕੀ ਨਾਮ ਹੈ ਉਹਨਾਂ ਦਾ?
ਦੇਵੀ ਸਿੰਘ।
ਹੂੰ। ਜਦੋਂ ਉਹਨਾਂ ਦੇ ਨਾਲ ਕੰਮ ਕਰਦੇ ਰਹੇ ਹੋ ਤੇ ਉਹ ਜਿਹੜਾ ਬੰਦਾ ਜਿਹਨੇ ਦੁਸ਼ਕਰਮ ਕੀਤਾ ਉਹਦਾ ਕੀ ਨਾਂ ਹੈ?
ਉਹਦਾ ਨਾਂ ਕਰਨੀ ਹੈ ਜੀ, ਕਰਨੀ ਸਿੰਘ।
ਤੇ ਕੀ ਰਿਸ਼ਤਾ ਤੁਹਾਡਾ ਉਹਨਾਂ ਨਾਲ?
ਚਾਚੇ ਦਾ ਮੁੰਡਾ ਜੀ ਸਾਡੇ ਦਾ।
ਅੱਛਾ, ਭਰਾ ਨੇ ਹੀ ਇਹੋ ਜਿਹਾ ਕੰਮ ਕਰਤਾ?
ਹਾਂਜੀ।
ਹੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ? ਅਗਲੇ ਦਿਨ ਪਤਾ ਲੱਗਦਾ ਜਾਂ ਉਦੋਂ?
ਸਾਨੂੰ ਜੀ ਜਦੋਂ ਹੱਥ ਨੇ ਇੱਕ ਵਜੇ ਸਾਡੇ ਕੋਲੇ ਆਇਆ ਜੀ, ਉਦੋਂ ਪਤਾ ਲੱਗਿਆ ਜੀ ਸਾਨੂੰ। ਸਾਡੇ ਕੋਲ ਹਾਂਜੀ ਜਦੋਂ ਉਦੋਂ ਛੁੱਟ ਛੱਟ ਕੇ ਆਇਆ ਜੀ, ਭੱਜ ਭੁੱਜ ਕੇ ਆਇਆ, ਮੈਨੂੰ ਕਹਿੰਦਾ ਜੀ ਮੇਰੇ ਨਾਲ ਆਹ ਕੰਮ ਹੋ ਗਿਆ, ਮੇਰੇ ਨਾਲ ਤੁਸੀਂ ਚੱਲੋ।
ਨੂੰ ਇੱਕ ਵਜੇ? ਜੀ।
ਅਸੀਂ ਜਦੋਂ ਜੀ ਗਏ ਉਹਨਾਂ ਨਾਲ ਤੇ ਮੁੜ ਕੇ ਇੱਥੇ ਅਸੀਂ ਜੇ ਲੈ ਕੇ ਆਏ, ਅਸੀਂ ਬਾਹਰ 'ਚ ਖੜੇ ਜੀ, ਉਹਦਾ ਘਰ ਵਾਲਾ ਮੁੜ ਕੇ ਬੜਕਾ ਮਾਰਦਾ ਆਇਆ, ਕਹਿੰਦਾ ਮੈਂ ਤਾਂ ਜੀ ਮਾਰ ਕੇ ਚੱਲਿਆ ਕੇ ਆਉਣਾ ਸੀਗਾ। ਜੇ ਅਸੀਂ ਪੁੱਛਿਆ ਉਹਨੂੰ ਵੀ ਤੁਸੀਂ ਕਾਹਤੋਂ ਇਹੋ ਜਿਹਾ ਕੰਮ ਕੀਤਾ, ਕਹਿੰਦਾ ਮੈਂ ਤਾਂ ਮਾਰ ਕੇ ਲੈ ਕੇ ਆਉਣਾ ਸੀ, ਮੈਂ ਤਾਂ ਛੱਡਣਾ ਨਹੀਂ ਸੀਗਾ ਜੀ।
ਅੱਛਾ, ਕੋਈ ਪਹਿਲਾਂ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਸੀ ਪਰਿਵਾਰ 'ਚ?
ਨਹੀਂ ਜੀ, ਨਹੀਂ, ਲੜਾਈ ਲੜੂਈ ਤਾਂ ਕੋਈ ਜੀ ਨਹੀਂ ਹੋਈ ਜੀ।
ਫੌਜੀ ਦਾ ਵੀ ਲੈ ਜਾਣਾ, ਫੌਜੀਆਂ ਦਾ ਮਾਰ।
ਨਹੀਂ ਤਾਂ, ਅ, ਤੁਸੀਂ ਦੱਸੋ ਭੈਣੇ, ਭੈ- ਭੈਣ ਨਾ ਥੋੜੀ ਜਿਹੀ ਉਹ ਜਿਵੇਂ ਰੋ ਰਹੀ ਹੈ ਤੇ ਉਹ ਤੋਂ ਗੱਲ ਵੀ ਨਹੀਂ ਹੋ ਰਹੀ। ਪੂਰੀ ਗੱਲ ਕੀ ਹੋਈ ਹੈ, ਕਿਉਂ ਹੋਈ ਹੈ ਇਹ?
ਭਰਾ ਸੀ ਉਹਦਾ ਤੇ ਉਹਦੇ ਆਪਦੇ ਭਰਾ ਨੇ ਉਹਨੇ ਐਂ ਕਹਿਤਾ ਵੀ ਕਹਿੰਦਾ ਵੀ ਇਹਨੂੰ ਮਾਰ ਕੇ ਲਿਆਉਣਾ ਸੀਗਾ ਘਰੇ ਆਂਦਾ ਵੀ ਤੂੰ ਜੀ ਦੇ ਉਹਦੇ ਜਿਨ ਜਿਹਨੇ ਜਿਸ ਕੀਤਾ ਭਰਾ ਨੇ ਤੇ ਚਾਚੇ ਦੇ ਮੁੰਡੇ
ਕਿਹਦੇ ਭਰਾ ਨੇ? ਜਿਹਨੇ ਦੁਸ਼ਕਰਮ ਕੀਤਾ ਉਹਦਾ ਭਰਾ ਕਹਿੰਦਾ ਸੀ।
ਉਹ ਫੌਜ 'ਚ ਲੱਗਾ ਹੋਇਆ ਵੀ ਉਹ ਉਹਨਾਂ ਨੂੰ ਪੈਸਾ, ਸਾਡੇ ਕੋਲ ਕੁਝ ਨਹੀਂ ਹੈਗਾ ਗਾ।
ਹੂੰ।
ਅਸੀਂ ਨਹੀਂ ਕਰ ਸਕਦੇ ਨਾ ਕੁਝ। ਸਾਡੇ ਬੰਦਿਆਂ ਨੇ ਵੀ ਨਹੀਂ ਕੀਤਾ, ਸਾਡੇ ਬੰਦਿਆਂ ਤੇ ਅਸੀਂ ਨਹੀਂ ਇੰਨਾ ਕਦਮ ਨਹੀਂ ਚੱਕਣਾਗਾ।
ਅੱਛਾ, ਕੋਈ ਕੋਈ ਸੱਦਿਆ ਨਹੀਂ, ਪੰਚਾਇਤ ਨਹੀਂ ਕੀਤੀ ਇਕੱਠੀ ਜਾਂ ਕੋਈ ਹੋਰ ਤੁਸੀਂ ਕੋਈ ਰਿਪੋਰਟ ਨਹੀਂ ਦਰਜ ਕਰਵਾਈ ਸੀ?
ਰਿਪੋਰਟ ਅਸੀਂ ਕੁਝ ਨਹੀਂ ਕੀਤਾ।
ਕਿਹਾ ਸਾਨੂੰ ਕਹਿੰਦੇ ਮੈਂਬਰ ਸਰਪੰਚ ਕਹਿੰਦੇ ਨਾ ਤੁਸੀਂ ਰਿਪੋਰਟ ਕਰੋ ਜੀ, ਕਹਿੰਦੇ ਇੱਥੇ ਆਪਾਂ ਇੱਥੇ ਉਹ ਕਰ ਦਾਂਗੇ, ਤੁਹਾਨੂੰ ਪੈਸਾ ਧੇਲੀ ਦਵਾ ਕੇ ਤੁਹਾਡਾ ਇਲਾਜ ਲੱਪਾ ਕਰਾਵਾਂਗੇ ਜੀ। ਉਹਨਾਂ ਨੇ ਨਾ ਸਾਨੂੰ ਪੈਸਾ ਧੇਲੀ ਦਿੱਤਾ, ਨਾ ਸਾਡਾ ਇਲਾਜ ਲੱਪਾ ਕਰਾ।
ਚੁੱਪ ਕਰ, ਚੁੱਪ ਕਰਕੇ ਕਰ।
ਕੋਈ ਨਹੀਂ, ਕੋਈ ਨਹੀਂ।
ਦੁਸ਼ਕਰਮ ਦਾ ਵਿੱਚ ਇਲਾਜ ਕਰ- ਨਾਲ ਪੈਸੇ ਤੇ ਲੈਣਾ ਕੀ ਇੱਕ ਜਿਹੜਾ ਆਰੋਪੀ ਉਹਨੂੰ ਸਜ਼ਾ ਮਿਲਣੀ ਚਾਹੀਦੀ, ਤੁਸੀਂ ਇਹ ਨਹੀਂ ਕਿਹਾ?
ਅਸੀਂ ਜੀ ਕਿਹਾ ਸੀਗਾ ਜੀ, ਸਾਨੂੰ ਕਹਿੰਦੇ ਮੈਂਬਰ ਸਰਪੰਚ ਕਹਿੰਦੇ ਵੀ ਤੁਹਾਡਾ ਆਪਦਾ ਬੰਦਾ ਹੈਗਾ ਜੀ, ਤੁਸੀਂ ਨਾ।
ਅਸੀਂ ਤਾਂ ਬਦਨਾਮੀ ਕਰਕੇ ਚੁੱਪ ਕਰ ਗਏ, ਪਰ ਉਹਨਾਂ ਨੇ ਨਹੀਂ ਸੋਚਿਆ। ਉਹਦੀ ਘਰ ਵਾਲੀ ਨੇ ਕਹਿਤਾ ਵੀ ਮੇਰੇ ਘਰੇ ਬੰਦੇ ਪੈ ਗਏ। ਅਸੀਂ ਸਾਰੀਆਂ ਜਨਾਨੀਆਂ ਨਾਲ ਸੀ, ਅਸੀਂ ਕਿਵੇਂ ਇਸ ਤਰ੍ਹਾਂ ਕਹਿ ਸਕਦੇ ਵੀ ਸਾਡੇ ਬੰਦੇ ਇਸ ਕੰਮ 'ਚ ਹੈਗੇ? ਸਾਡੇ ਬੰਦਿਆਂ ਨੇ ਕਦੀ ਕਦੀ ਸਾਡੇ ਬੰਦਿਆਂ ਨੇ ਕਿਸੇ ਨਾਲ ਨਹੀਂ ਲੜੇ ਬਾਹਰ ਨਿਕਲ ਕੇ, ਨਾ ਕਦੀ ਕਿਸੇ ਨਾਲ ਕੋਈ ਮਾੜੀ ਨਹੀਂ ਚੰਗੀ ਨਹੀਂ ਕੀਤੀ ਗੀ। ਜਿਹੜੀ ਉਹ ਆਪ ਖੁਦ ਸਾਡੇ ਘਰੇ ਜਨਾਨੀ, ਇਹਨਾਂ ਨੇ ਦੋ ਤਿੰਨ ਸਾਲ ਸਾਡੇ ਘਰ 'ਚ ਰਹੇ ਆ ਤੇ ਅਸੀਂ ਉਦੋਂ ਨਹੀਂ ਸਾਡੇ ਬੰਦੇ ਨੇ ਕੁਝ ਕੀਤਾ ਗਾ, ਤੇ ਹੁਣ ਇਹਨੇ ਕਿਵੇਂ ਕਹਿ ਸਕਦੇ? ਉਦੋਂ ਕੁਆਰਾ ਸੀ ਸਾਡਾ ਬੱਚਾ, ਮੇਰੇ ਨਾਲ ਰਹਿੰਦਾ ਰਿਹਾ। ਹਾਂਜੀ, ਐਸੇ ਘਰ 'ਚ ਹੀ ਉਹ ਰਹੇ ਆ, ਦੋ ਤਿੰਨ ਸਾਲ ਸਾਡੇ ਘਰ 'ਚ ਰਹਿੰਦੇ ਰਹੇ ਉਹ, ਤੇ ਤਾਂ ਵੀ ਇਹਨਾਂ ਨੇ ਇੰਨਾ ਕੰਮ ਨੇ ਨਹੀਂ ਇਹਨਾਂ ਨੇ ਅਸੀਂ ਕਦੀ ਇਹੋ ਜਿਹੇ ਕਹਿ ਕਹਿ ਸਕਦੇ ਵੀ ਸਾਡੇ ਬੰਦੇ ਇਹੋ ਜਿਹੇ ਹੈਗੇ।
ਜੀ।
ਉਹਦੀ ਉਹਦੀ ਮਾਂ ਪਿਓ ਨੇ ਖੁਦ ਉਦੋਂ ਫ- ਉਦੋਂ ਫੌਜੀ ਕਿੱਥੇ ਸੀਗਾ ਜਦੋਂ ਉਹਨਾਂ ਨੇ ਘਰੋਂ ਕੱਢਤਾ ਸੀਗਾ, ਜਦੋਂ ਥੱਥਾਂ 'ਚ ਰੁਲਦੀ ਫਿਰਦੀ ਸੀ। ਅਸੀਂ ਇਹਨਾਂ ਨੂੰ ਆਪਦੇ ਘਰੇ ਲਿਆ ਕੇ ਪਾਇਆ ਵੀ ਚੱਲ ਅਸੀਂ ਆਪਦੇ ਸਮਝ ਕੇ ਇਹਨਾਂ ਨੂੰ ਘਰੇ ਲੈ ਕੇ ਆਂਦਾ ਸੀਗਾ, ਪਰ ਸਾਨੂੰ ਨਹੀਂ ਪਤਾ ਸੀ ਵੀ ਇਹਨਾਂ ਦੇ ਢਿੱਡ 'ਚ ਆ ਬੇਈਮਾਨੀਆਂ ਵੀ ਸਾਡੇ ਨੇ ਇਹ ਕੁਛ ਕਰਨਗੇ ਇਹ।
ਇਹ ਕੋਈ ਪੁਰਾਣੀ ਤਾਂ ਨਹੀਂ ਤੁਹਾਡੀ ਲੜਾਈ ਹੋਵੇ ਜਾਂ ਕੋਈ ਪੁਰਾਣੀ ਰੰਜਿਸ਼ ਕਰਕੇ ਤੁਸੀਂ ਸ਼ਾਇਦ ਉਹਦੇ ਤੇ ਇਲਜ਼ਾਮ ਲਾਉਂਦੇ ਹੋ?
ਹਾਂਜੀ, ਪੁਰਾਣੀ ਪੁਰਾਣੀ ਸਾਡੀ ਕੋਈ ਨਹੀਂ ਕਿ ਕੋਈ ਨਹੀਂ ਸਾਡੀ ਨਾਲ ਤਾਂ ਅਸੀਂ ਤਾਂ ਕਦੀ ਸਾਡੇ ਬੰਦੇ ਆ, ਸਾਨੂੰ ਵੀ ਆਈਆਂ ਨੂੰ ਇੰਨੇ ਇੰਨੇ ਚਿਰ ਹੋ ਗਿਆ ਸਾਡੇ ਘਰ 'ਚ, ਸਾਨੂੰ ਸਾਡੇ ਬੰਦੇ ਸਾਨੂੰ ਪਤਾ ਵੀ ਸਾਡੇ ਬੱਚ- ਬੰਦਿਆਂ ਨੇ ਨਹੀਂ ਇਹੋ ਜਿਹਾ ਕੋਈ ਹੈ ਨਹੀਂ ਇੰਨੇ ਜੋਗੇ ਨਾ ਇੱਕ ਸਿੱਧਾ ਕੰਮਾਂ ਤੇ ਜਾਂਦੇ, ਕੰਮਾਂ ਤੋਂ ਘਰੇ ਆ ਜਾਂਦੇ ਆ। ਇਹ ਤਾਂ ਘਰੇ ਬਾਹਰ ਗਲੀ 'ਚ ਨਹੀਂ ਕਿਸੇ ਦੇ ਕੋਲੇ ਜਾਂਦੇ ਹੁੰਦੇਗੇ। ਜਿਹੜਾ ਉਹਨੇ ਆ ਜਨਾਨੀ ਨੇ ਇਲਜ਼ਾਮ ਲਾਤਾ ਉਹ ਝੂਠਾ, ਤੇ ਜਿਹੜਾ ਸਾਡੇ ਬੰਦੇ ਨੇ ਇਹਨਾਂ ਨੇ ਕੀਤਾ, ਇਹਨਾਂ ਨੇ ਸਾਰੇ ਟੱਬਰ ਦੀ ਰਾਏ ਸੀ ਵੀ ਇਹ ਮਾਰਨ 'ਚ ਹੀ ਸੀ ਸਾਡੇ।
ਜਿਹਦੇ ਨਾਲ ਦੁਸ਼ਕਰਮ ਹੋਇਆ ਉਹ ਬਾਈ ਹੁਣ ਕਿੱਥੇ ਆ, ਉਹਨੂੰ ਕਿ- ਕਿੱਥੇ ਰੱਖਿਆ ਗਿਆ?
ਉਹ ਅਸੀਂ ਹਸਪੀਟਲ ਛੱਡਿਆ ਹੋਇਆ ਤੇ ਪਰ ਉਹਨਾਂ ਨੇ ਕੋਈ ਸਾਡੇ ਡਾਕਟਰਾਂ ਨੇ ਨਾ ਕੋਈ ਇਲਾਜ ਕੀਤਾ, ਨਾ ਕੋਈ ਇੰਜੈਕਸ਼ਨ ਲਾ ਰਹੇ, ਨਾ ਉਹਨੂੰ ਕੋਈ ਦਵਾਈ ਦੇ ਰਹੇ। ਉਹ ਸਾਡਾ ਉਸੇ ਤਰ੍ਹਾਂ ਪਿਆ। ਉਹ ਜਿਹਨੂੰ ਕੁਝ ਨਹੀਂ ਹੋਇਆ ਉਹਨੂੰ ਇੰਜੈਕਸ਼ਨ ਵੀ ਦੇਈ ਜਾਂਦੇ ਡਾਕਟਰ, ਦਵਾਈਆਂ ਵੀ ਦੇਈ ਜਾਂਦੇ, ਨਾ ਕੋਈ ਡਾਕਟਰ ਸੁਣਦਾ ਪਿਆ, ਨਾ ਸਾਡੇ ਕੋਈ ਪੁਲਿਸ ਮੁਲਾਜ਼ਮ ਸੁਣਦਾ।
ਡਾਕਟਰ ਤਾਂ ਮਰੀਜ਼ ਦੀ ਗੱਲ ਸੁਣੇਗਾ। ਜੇ ਤੁਸੀਂ ਕਹਿ ਰਹੇ ਹੋ ਕਿ ਉਹਦੇ ਦੰਦੀਆਂ ਵੱਢੀਆਂ ਗਈਆਂ, ਜ਼ਖਮ ਹੋਏ ਪਏ ਆ, ਕੋਈ ਪੱਟੀ ਮੱਲਮ ਨਹੀਂ ਕੀਤੀ ਗਈ?
ਨਹੀਂ ਜੀ, ਉਹ ਕਹਿੰਦੇ ਆ, ਕਹਿੰਦੇ ਇਹਨਾਂ ਤਾਂ ਕੋਈ ਇੰਨਾ ਕੋਈ ਇਹਦਾ ਹੈ ਹੀ ਨਹੀਂ ਆਂਦੇ, ਨਾਰਮਲ ਕੇਸ ਆਂਦੇ ਤਾਂ।
ਨਹੀਂ, ਤੁਸੀਂ ਉਸ- ਉਸੇ ਦਿਨ ਦਾਖਲ ਕਰਾਤਾ ਸੀ ਜਾਂ ਲੇਟ ਕਰਵਾਇਆ?
ਆ ਸਾਨੂੰ ਤਾਂ ਫਿਰ ਜਦੋਂ ਸਰਪੰਚਾਂ ਨੇ ਕਹਿਤਾ ਸੀ, ਅਸੀਂ ਤਾਂ ਕਰਕੇ ਅਸੀਂ ਚੁੱਪ ਕਰ ਗਏ ਵੀ ਅਸੀਂ ਆਖਿਆ ਚੱਲ ਕੋਈ ਨਹੀਂ ਵੀ ਚੱਲ ਜਦੋਂ ਸਾਨੂੰ ਅਸੀਂ ਸਾਡੇ ਨਾਲ ਮੈਂਬਰ ਪੰਚਾਇਤ ਨੇ ਜਦੋਂ ਕਹਿਤਾ ਵੀ ਚੱਲ ਕੋਈ ਨੀ, ਸਾਨੂੰ ਮੈਂਬਰਾਂ ਮਗਰ ਅਸੀਂ ਕਹਿਤਾ ਵੀ ਸਾਡੇ ਮਗਰ ਕੋਈ ਜਦੋਂ
ਮੀਂਹ ਕਰਕੇ ਪੈਣ ਲੱਗ ਕਰਕੇ ਜੀ ਅਸੀਂ ਲੈ ਕੇ ਨਹੀਂ ਗਏ ਜੀ, ਅਸੀਂ ਇੱਕ ਰਾਤ ਰੱਖ ਲਿਆ ਜੀ, ਦੂਜੇ ਤੀਜੇ ਦਿਨ ਅਸੀਂ ਜੀ ਦਾਖਲ ਕਰਾਇਆ ਗਾ।
ਗਰੀਬ ਬੰਦੇ ਕੋਲੇ ਪੈਸੇ ਦੀ ਵੀ ਘਾਟ ਹੁੰਦੀ ਹੈ, ਪੈਸੇ
ਸਾਡੇ ਕੋਲ ਪੈਸੇ ਤਾਂ ਲਈ ਹੈ ਨਹੀਂ ਸੀ, ਇਸ ਕਰਕੇ ਸਾਡੇ ਤੋਂ ਜੀ ਦਾਖਲ ਨਹੀਂ ਕਰਾਇਆ ਗਿਆ।
ਸੁੱਜਾ ਫੁੱਲਿਆ ਜਦੋਂ ਸੁੱਜ ਫੁੱਲ ਗਿਆ ਰੋਟੀ ਖਾਣੋਂ ਹਟ
ਕਿਵੇਂ ਵੀ?
ਹੁਣ ਤੇ ਬੋਲ
ਜਦੋਂ ਸੁੱਜ ਫੁੱਲ ਗਿਆ ਤੇ ਦੂਜਾ ਉਦੋਂ ਰੋਟੀ ਖਾਣੋਂ ਹਟ ਕੇ ਫੇਰ ਦਾਖਲ ਲੈ ਕੇ ਗਏ।
ਅੱਛਾ, ਹੁਣ ਰੋਟੀ ਪਾਣੀ ਵੀ ਨਹੀਂ ਖਾਂਦਾ ਪੀਂਦਾ?
ਨਹੀਂ ਰੋਟੀ ਖਾਂਦਾ ਵਿਚਾਰਾ।
ਖਾਂਦਾ ਪਿਆ ਗਾ, ਬੰਦ ਸਾਰਾ ਕੁਛ ਨਹੀਂ ਕੀਤਾ ਹੋਇਆ। ਨਾ ਕੋਈ ਚਾਹ ਪੀਂਦਾ, ਨਾ ਕੋਈ ਪਾਣੀ, ਕੁਛ ਨਹੀਂ ਲੰਘਦਾ ਪਿਆ। ਡਾਕਟਰ ਕਹਿੰਦੇ ਨਾਰਮਲ ਕੇਸ ਆ, ਨਾ ਡਾਕਟਰ ਹੱਥ ਪਾਉਂਦੇ ਪਏ ਆ। ਪਰਸੋਂ ਦੋ ਦਿਨ ਹੋ ਗਿਆ ਜੇ, ਉਸ ਦਿਨ ਬਾਰਿਸ਼ ਜ਼ਿਆਦਾ ਸੀ, ਬਾਰਿਸ਼ ਕਰਕੇ ਅਸੀਂ ਲੈ ਕੇ ਨਹੀਂ ਗਏਗੇ। ਨਾ ਜੇ ਸਕੈਨਾਂ ਕੀਤੀਆਂ ਉਹਨਾਂ ਦੀਆਂ, ਕੋਈ ਰਿਪੋਰਟਾਂ ਮਾੜੀਆਂ ਮੋਟਾ ਉਹਨਾਂ ਨੇ ਟੈਸਟ ਕੀਤੇ, ਉਹ ਵੀ ਸਾਨੂੰ ਉਹਨਾਂ ਨੇ ਕੋਈ ਕਾਗਜ਼ ਪ੍ਰੂਫ ਨਹੀਂ ਵਿਖਾਇਆਗਾ ਵੀ ਇਹਦੇ ਸੱਟ ਅੰਦਰ ਹੈਗੀ ਹੈ ਜਾਂ ਨਹੀਂ ਹੈਗੀ ਗੀ।
ਤੁਹਾਨੂੰ ਕੋਈ ਰਿਪੋਰਟ ਨਹੀਂ ਦਿੱਤੀ ਜਿਹੜੀ ਕੋਈ ਟੈਸਟ ਰਿਪੋਰਟ ਹੋਈ ਆ ਜਾਂ ਐਕਸਰਾ ਹੋਇਆ, ਕੁਝ ਵੀ ਹੋਇਆਗਾ?
ਨਹੀਂ, ਕੁਛ ਨਹੀਂ ਸਾਨੂੰ ਦਿੱਤਾ ਉਹਨਾਂ ਨੇ।
ਤੁਸੀਂ ਉਹਨਾਂ ਨੂੰ ਦੱਸਿਆ ਵੀ ਆਹ ਕੁਝ ਹੋਇਆ ਸਾਡੇ ਨਾਲ, ਵੀ ਫਿਰ ਡਾਕਟਰ ਨੂੰ ਦੱਸਿਆ ਸੀਗਾ ਵੀ ਆਹ ਘਟਨਾ ਵਾਪਰੀ ਹੈ ਸਾਰੀ, ਵੀ ਉਸ ਕਰਕੇ ਸਾਡੀ ਲੜਾਈ ਹੋਈ ਹੈ ਜਾਂ ਸਾਡਾ ਵੀ ਸਾਡੇ ਨਾਲ ਦੁਸ਼ਕਰਮ ਹੋਇਆ, ਇਹ ਡਾਕਟਰ ਨੂੰ ਦੱਸੀ ਹੈ ਗੱਲ ਕਿ ਨਹੀਂ ਦੱਸੀ?
ਇਹ ਤਾਂ ਬੰਦੇ ਲੈ ਕੇ ਗਏ ਸੀਗੇ।
ਦੱਸੀ ਹੈ ਜੀ ਅਸੀਂ।
ਕੋਲੇ ਹੀ ਸੀ ਜੀ ਇਹ, ਮੁੜ ਕੇ ਨੇ ਸਾਈਡ ਫੋਨ ਕੀਤੇ ਸੀ ਤੇ ਕਰਾਈ ਆ।
ਦੱਸਤੀ ਸੀ ਸਾਰੇ ਕੁਝ ਡਾਕਟਰ?
ਹਾਂਜੀ, ਸਾਰਾ ਕੁਝ ਦੱਸਿਆ ਹੋਇਆ।
ਕੌਣ ਗਿਆ ਸੀ ਨਾਲ ਹਸਪੀਟਲ ਚ ਇੱਥੋਂ ਨਾਲ?
ਇੱਕ ਉਹ ਮੁੰਡਾ ਗਿਆ ਸੀ, ਉਹ ਵੀ ਸੀ ਨਾਲ।
ਆਜੋ ਬਾਈ, ਕੌਣ ਗਏ ਸੀ ਦੱਸੋ ਮਾੜੀ ਗੱਲਬਾਤ ਕੀ ਹੋਈ ਆ ਡਾਕਟਰ ਨਾਲ? ਡਾਕਟਰ ਨੂੰ ਤੁਸੀਂ ਕੀ- ਕੀ ਕੀ ਗੱਲ ਦੱਸੀ ਆ ਤੇ ਡਾਕਟਰ ਨੇ ਤੁਹਾਨੂੰ ਕੀ ਕਿਹਾ ਜੀ?
ਡਾਕਟਰ ਨੂੰ ਤਾਂ ਅਸੀਂ ਇਹੀ ਕਿਹਾ ਸੀਗਾ ਜੀ ਇਹਦੇ ਨਾਲ ਧੱਕਾਸ਼ਾਹੀ ਹੋਈ ਆ ਤੇ ਉਹਦੇ ਕਰਕੇ ਤੇ ਇਹਨੇ।
ਹੂੰ ਕੋਈ ਗੱਲ ਨਹੀਂ, ਕੋਈ ਨਹੀਂ ਬਈ, ਗੱਲ ਕਰੋ ਤੁਸੀਂ, ਗੱਲ ਦੱਸੋ ਆਪਣੀ।
ਵਿਚਾਰੇ ਮਾਂ ਮਚੋਰ ਪੂਰਾ ਪਲੇ ਆ ਵਿਚਾਰੇ, ਚੱਲ ਠੀਕ ਆ, ਭਰਾ ਨੇ ਵੱਡੇ ਨੇ ਪਾਲ ਪਾਲ ਕੇ ਵਿਆਹੇ ਆ।
ਇਹ ਤੇ ਇਹ ਵੱਡਾ ਛੋਟਾ ਭਰਾ ਉਹਨਾਂ ਦਾ ਜੀ?
ਆ ਛੋਟਾ। ਇਹ ਤੋਂ ਵੀ ਛੋਟਾ।
ਠੀਕ ਹੈ।
ਤੁਹਾਡੇ ਨਾਲ ਬਹੁਤ ਧੱਕਾ ਸਹੀ ਹੋਈ ਹੋਈ, ਦੱਸਿਆ ਨਹੀਂ ਜਾਂਦਾ, ਦੱਸ ਗਿਆ ਵੀ ਕੀ ਆਪ ਨੂੰ ਸ਼ਰਮ ਆਉਂਦੀ ਆ।
ਕੋਈ ਗੱਲ ਨਹੀਂ, ਕੋਈ ਨਹੀਂ ਬਾਈ, ਤੁਸੀਂ ਨਾ ਗੱਲ ਸਾਰੀ ਦੱਸੋ, ਹੌਸਲਾ ਰੱਖੋ, ਗੱਲ ਦੱਸੋ, ਕਿਉਂਕਿ ਇਨਸਾਫ ਦੀ ਜੇ ਤੁਸੀਂ ਮੰਗ ਕਰਦੇ ਆ, ਅਸੀਂ ਸਿਰਫ ਤੁਹਾਡੀ ਗੱਲ ਲੋਕਾਂ ਤੱਕ ਪਹੁੰਚਾਉਣੀ ਆ ਤੇ ਉਦੋਂ ਬਾਅਦ ਅੱਗੇ ਫੈਸਲਾ ਹੋਣਾ ਕਿ ਬਈ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਫੈਸਲਾ ਕਰਨਾ। ਤੁਸੀਂ ਜੇ ਫੈ- ਇਨਸਾਫ ਚਾਹੁੰਦੇ ਆ ਤਾਂ ਤੁਹਾਨੂੰ ਦੱਸਣੀ ਪੈਣੀ ਆ ਗੱਲਬਾਤ।
ਡਾਕਟਰਾਂ ਨੇ ਜਮਾਂ ਨਾਰਮਲ ਕੇਸ ਬਣਾਤਾ ਜੀ।
ਅੱਛਾ।
ਕਹਿੰਦੇ ਡਾਕਟਰ ਕਹਿੰਦੇ ਐਡੀ ਗੱਲਬਾਤ ਹੈ ਨਹੀਂ ਕੋਈ, ਇਹਦੇ ਪੱਟੀ ਕਰਨ ਦੀ ਲੋੜ ਨਹੀਂ ਗੀ।
ਹੂੰ।
ਜੋ ਅਸੀਂ ਉਹਨਾਂ ਨੂੰ ਦੱਸਿਆ ਸੀਗਾ ਉਸ ਗੱਲ ਤੇ ਬਸ ਐ ਉਂਗਲਾਂ ਨਾਲ ਜ਼ਖਮ ਮਿਣ ਕੇ ਤੇ ਕੇਸ ਬਣਾ ਕੇ ਨਾਰਮਲ ਛੇ ਸੱਟਾਂ ਦਾ ਕੇਸ ਬਣਾਇਆ, ਨੌ ਅਕਸਰੇ ਹੋਏ ਆ ਜੀ ਉਹਦੇ। ਕੋਈ ਸਾਨੂੰ ਅਕਸਰਾ ਨਹੀਂ ਦਿੱਤਾ ਉਹਨਾਂ ਨੇ। ਅਸੀਂ ਪੁੱਛਿਆ ਡਾਕਟਰਾਂ ਨੂੰ ਵੀ ਸਾਡੇ ਅਕਸਰਿਆਂ 'ਚ ਕੀ ਆਇਆ ਜੀ, ਕਹਿੰਦੇ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਅਸੀਂ ਮੁਲਾਜ਼ਮਾਂ ਨੂੰ ਹੀ ਦਿਖਾ ਸਕਦੇ ਹਾਂ ਇਹ।
ਤੁਸੀਂ ਕੋਈ ਪੁਲਿਸ ਇਨਕੁਆਇਰੀ ਲਾਈ, ਕੋਈ ਐਫ ਆਈ ਆਰ ਦਰਜ ਕਰਵਾਈ?
ਐਫ ਆਰ ਦਰਜ ਕਰਵਾਈ ਆ ਜੀ, ਕੋਈ ਉਹ ਸੁਣਵਾਈ ਨਹੀਂ ਹੋਈ, ਕੋਈ ਉੱਥੇ ਮੁਲਾਜ਼ਮ ਨਹੀਂ ਗਿਆ ਗਾ ਉਹਦੇ ਬਿਆਨ ਲੈਣ।
ਕਿੱਥੇ ਕਰਵਾਈ ਸੀ ਐਫ ਆਈ ਆਰ ਦਰਜ? ਕਿੱਥੇ?
ਕੋਟਕਪੂਰੇ ਜੀ।
ਥਾਣਾ ਤਾਂ ਤੁਹਾਨੂੰ ਮੈਨੂੰ ਲੱਗਦਾ ਸ਼ਾਇਦ ਜੈਤੋ ਲੱਗਦਾ।
ਅਸੀਂ ਥਾਣੇ 'ਚ ਗਏ ਨਹੀਂ ਜੀ, ਅਸੀਂ ਉੱਥੇ ਹੀ
ਐਮ ਐਲ ਆਰ ਕੱਟੀ ਹੋਣੀ।
ਐਮ ਐਲ ਆਰ ਕੱਟੀ, ਉੱਥੇ ਰਿਪੋਰਟ ਪੇਸ਼ ਹੋਈ ਹੈ।
ਉੱਥੇ ਹੀ ਉੱਥੇ ਹੀ ਬਸ ਸਾਰਾ ਕੁਝ ਕੀਤਾ ਜੀ ਕੋਟਕਪੂਰੇ।
ਇੱਥੇ ਤੁਸੀਂ ਕਿਉਂ ਨਹੀਂ ਰਿਪੋਰਟ ਦਰਜ ਕਰਾਈ ਫਿਰ?
ਇੱਥੇ ਸਾਨੂੰ ਮੈਂਬਰਾਂ ਪੰਚਾਇਤਾਂ ਨੇ ਰੋਕਿਆ ਸੀਗਾ ਵੀ ਤੁਸੀਂ ਆਪਦੇ ਨਾ ਤੁਸੀਂ ਵੀ ਘਰ ਦਾ ਕਰਾਂਗੇ ਹਾਂ, ਵੀ ਤੁਸੀਂ ਬੈਠ ਕੇ ਘਰੇ ਨਿਬੇੜ ਲਓ।
ਦਾ ਤੁਸੀਂ ਬੈਠ ਕੇ
ਅਸੀਂ ਇਸ ਕਰਕੇ ਗਏ ਨਹੀਂ ਗੇ। ਅਸੀਂ ਅਸੀਂ ਤਾਂ ਤੇਜ ਗਏ, ਇਹਨਾਂ ਨੇ ਜਾ ਕੇ ਫੇਰ ਵੀ ਸਾਡੇ ਤੇ ਵਾਧਾ ਕੀਤਾ ਵੀ ਅਸੀਂ ਹੁਣ ਆਪਦੇ ਨੂੰ ਤਾਂ ਲੈ ਕੇ ਭੱਜਣਾ ਹੀ ਸੀਗਾ, ਜਦੋਂ ਉਹਦੇ ਕੁਛ ਲੰਘਦਾ ਨਹੀਂ ਸੀਗਾ, ਅਸੀਂ ਤਾਂ ਉਹਨੂੰ ਲਿਜਾ ਕੇ ਉੱਥੇ ਦਾਖਲ ਕਰਨਾ ਸੀ। ਜੇ ਅਸੀਂ ਪ੍ਰਾਈਵੇਟ ਲਿਜਾਂਦੇ ਸੀਗੇ, ਪ੍ਰਾਈਵੇਟ ਵਾਲੇ ਕਹਿੰਦੇ ਸੀ ਇਹ ਸਰਕਾਰੀ ਕੇਸ ਆ ਬਈ, ਅਸੀਂ ਇਹਨੂੰ ਦਾਖਲ ਨਹੀਂ ਕਰ ਸਕਦੇਗੇ। ਅਸੀਂ ਤਿੰਨ ਚਾਰ ਹਸਪੀਟਲ ਪ੍ਰਾਈਵੇਟ ਗਏ ਸੀਗੇ, ਨਹੀਂ ਕਿਸੇ ਨੇ ਹੱਥ ਪਾਇਆ। ਜੇ ਅਸੀਂ ਸਰਕਾਰੀ 'ਚ ਜਾਂਦੇ ਸੀਗੇ, ਸਰਕਾਰੀ ਵਾਲੇ ਕਹਿੰਦੇ ਵੀ ਚਾਹੇ ਤਾਂ ਕੇਸ ਬਣਾਓ, ਜੇ ਕੇਸ ਬਣੂਗਾ ਤਾਂ ਅਸੀਂ ਇਹਨੂੰ ਦਾਖਲ ਕਰ ਸਕਦੇ ਹਾਂ, ਨਹੀਂ ਅਸੀਂ ਇਹਨੂੰ ਦਾਖਲ ਨਹੀਂ ਕਰ ਸਕਦੇਗੇ।
ਅੱਛਾ।
ਅਸੀਂ ਤਾਂ ਕਰਕੇ ਉੱਥੇ ਵੀ ਕੇਸ ਕੀਤਾ ਸੀਗਾ ਵੀ ਅਸੀਂ ਆਪਦੇ ਨੂੰ ਦਵਾਈ ਦਵਾ ਲਾਂਗੇ। ਇਹਨਾਂ ਨੇ ਉਸ ਦਿਨ ਫੌਜੀ ਆਇਆ ਇੱਥੇ, ਫੌਜੀ ਤੇ ਫੌਜੀ ਦੀ ਮਾਂ ਵੀ ਆਈ, ਕਹਿੰਦੇ ਕਹਿੰਦੇ ਤੁਸੀਂ ਇਹਨੂੰ ਮਾਰ ਹੀ ਦੇਣਾ ਸੀ, ਤੁਸੀਂ ਇਹਨੂੰ ਜਿਉਂਦਾ ਕਿਉਂ ਛੱਡਤਾ? ਜੇ ਮ- ਅੱਜ ਵੀ ਰਾਜੀਨਾਮਾ ਹੀ ਹੋਣਾ ਸੀਗਾ, ਜੇ ਤੁਸੀਂ ਮਾਰ ਦਿੰਦੇ ਤਾਂ ਵੀ ਰਾਜੀਨਾਮਾ ਹੀ ਹੋਣਾ ਸੀ।
ਫੌਜੀ ਕੌਣ ਹੈ ਫੌਜੀ?
ਫੌਜੀ ਸਾਡੇ ਚਾਚੇ ਦਾ ਮੁੰਡਾ ਜੀ, ਸਾਡਾ ਭਰਾ ਹੀ ਹੈਗਾ।
ਅੱਛਾ, ਉਹ ਦੁਸ਼ਕਰਮ ਕਰਨ ਵਾਲੇ ਦਾ ਕੀ ਲੱਗਦਾ?
ਉਹਦਾ ਵੀ ਉਹਦਾ ਵੱਡਾ ਭਰਾ ਜੀ, ਸਕਾ ਭਰਾ ਉਹਦਾ।
ਹੁਣ ਹੁਣ ਕੀ ਕ- ਹਾਲਾਤ ਨੇ ਤੁਹਾਡੇ ਮਰੀਜ਼ ਦੇ, ਹੁਣ ਕਿਵੇਂ ਆ?
ਮਰੀਜ਼ ਨੂੰ ਰੋਟੀ ਨਹੀਂ ਲੰਘਦੀ ਜੀ, ਕੁਛ ਵੀ ਨਹੀਂ ਨਹੀਂ ਖਾਂਦਾ ਪੀਂਦਾ ਉਹ, ਉਹਦਾ ਬੜਾ ਬੁਰਾ ਹਾਲ ਆ ਜੀ।
ਬਚਣ ਦਾ ਤਾਂ ਉਹਦਾ ਉਮੀਦ ਹੀ ਹੈ ਨਹੀਂ ਗੀ।
ਅੱਛਾ।
ਹਾਂ।
ਇੰਨੀ ਬੁਰੀ ਹਾਲਤ ਹੈ ਕਿ ਹੁਣ ਉਹਦੇ ਬਚਣ ਦੀ ਉਮੀਦ ਨਹੀਂ।
ਬਹੁਤ- ਉਹਦੇ ਜਦੋਂ ਵੀ ਉਹ ਉੱਠਦਾ ਬਹਿੰਦਾ ਗਾ, ਉਹਦੇ ਪੀੜਾਂ ਹੀ ਪਈ ਜਾਂਦਾ, ਕਹਿੰਦਾ ਮੇਰਾ ਆ ਵੀ ਦੁਖਦਾ, ਮੇਰਾ ਆ ਵੀ ਦੁਖਦਾ।
ਅੰਦਰੋਂ ਮਾਰਿਆ, ਨਾਲੇ ਉਹਨੂੰ ਕੁੱਟਿਆ ਮਾਰਿਆ, ਨਾਲੇ ਮਾਰਿਆ ਕੁੱਟਿਆ ਵੀ ਨਾਲੇ ਉਹਨੂੰ, ਤੇ ਨਾਲੇ ਜਿਹੜਾ ਫਿਰ ਜਿਹੜੇ ਜ਼ਬਰਦਸਤੀ ਕੀਤੀ ਉਹ ਵੀ ਹੋਈ ਆ। ਫਿਰ ਉਹਦੇ ਕਰਕੇ ਜ਼ਿਆਦਾ ਕਮਜ਼ੋਰ ਆ। ਵੀ ਖਾਣ ਪੀਣ ਨੂੰ ਗਰੀਬਾਂ ਦੇ ਘਰਾਂ 'ਚ ਕੀ ਹੁੰਦਾ ਹੈਗਾ, ਕੱਲੀ ਰੋਟੀ ਆ।
ਹੁਣ ਕੀ
ਵੀ ਹਾਲ ਉਹਦਾ ਕੋਈ ਨਹੀਂ ਹੈਗਾ। ਸਾਨੂੰ ਇਹ ਹੋਇਆ ਪਿਆ ਵੀ ਸਾਨੂੰ ਤਾਂ ਸਾਫ਼ ਚਾਹੀਦਾ ਵੀ ਵੀ ਸਾਨੂੰ ਸਾਨੂੰ ਸਜ਼ਾ ਦਿਵਾਉਣੀ, ਅਸੀਂ ਸਜ਼ਾ ਦਿਵਾਉਣੀ ਅਸੀਂ ਉਹਨਾਂ ਨੂੰ, ਬਸ ਇਹੀ ਚਾਹੁੰਦੇ ਅਸੀਂ ਵੀ ਸਾਡੀ ਇਹੀ।
ਹੂੰ
ਅੱਜ ਤਾਂ ਜੀ ਉਹਦੇ ਨਾਲ ਹੋਇਆ ਬੰਦਾ ਗਾ, ਕੱਲ ਨੂੰ ਅਸੀਂ ਬੁੜੀਆਂ ਕੁੜੀਆਂ ਫਿਰਦੀਆਂ ਰਹਿਣਾ, ਕੱਲ ਨੂੰ ਉਹ ਸਾਡੇ ਨਾਲ ਵੀ ਕਰ ਸਕਦਾ ਗਾ। ਇਸ ਕਰਕੇ ਇਸ ਇਨਸਾਫ ਤੋਂ ਲੈਣਾ ਜੀ।
ਜੇ ਸਾਡੇ ਬੱਚੇ ਆ, ਸਾਡੇ ਬੱਚਿਆਂ ਨੂੰ ਅੱਗੋਂ ਧਮਕੀਆਂ ਦਿੰਦੇ, ਅੱਗੋਂ ਕਹਿ ਦਿੰਦੇ ਤੁਸੀਂ ਸਾਡੇ ਤੋਂ ਡਰ ਗਏ। ਅੱਗੋਂ ਬੱਚੇ ਉਹਦੇ ਉਹਦੇ ਬੱਚੇ ਵੀ ਜਿੰਨੇ ਕੀਤਾ ਹੈ, ਜਿਹੜੇ ਨੇ ਕਰਨ ਸਿੰਘ ਨੇ ਉਹਨੇ, ਉਹ ਉਹਦੇ ਬੱਚੇ ਵੀ ਸਾਨੂੰ ਅੱਗੋਂ ਕਹਿ ਦਿੰਦੇ ਵੀ ਸਾਡੇ ਪਾਪੇ ਤੋਂ ਡਰਦੇ ਤੁਸੀਂ ਸਾਰੇ ਜਾਣੇ। ਅਸੀਂ ਡਰਦੇ ਡੁਰਦੇ ਨੇ, ਅਸੀਂ ਕਹਿ ਦਿੰਦੇ ਸੀ ਵੀ ਚੱਲ ਕਾਹਤੋਂ ਲੜਾਈ ਦਾ ਕਾਲਾ ਮੂੰਹ ਦਾ ਲੜਾਈ ਲੈਣੀ, ਕਾ- ਕੀ ਲੈਣਾ ਲੜਾਈ ਲੈ ਕੇ, ਅਸੀਂ ਚੁੱਪ ਕਰ ਜਾਂਦੇ। ਸਾਨੂੰ ਜਦੋਂ ਜੀ ਕਰਦਾ ਸ਼ਰਾਬ ਪੀ ਕੇ ਕੁੱਤੇ ਕੱਪੜੇ ਲਾ ਕੇ ਕੋਠੇ ਤੇ ਖੜ ਜਾਂਦਾ। ਸਾਡੇ ਸਾਹਮਣੇ ਘਰ ਆ ਬਿਲਕੁਲ, ਸਾਰਾ ਕੱਪੜੇ ਲਾ ਕੇ ਸਾਡੇ ਕੋਠੇ ਤੇ ਚੜ ਜਾਂਦਾ। ਸਾਡੇ ਘਰੇ ਧੀਆਂ ਆ, ਸਾਡੇ ਬੱਚੇ ਆ, ਤੇ ਇਹ ਕੁਛ ਸਾਡੇ ਨਾਲ ਕਰਦਾ ਉਹ।
ਅੱਛਾ, ਉਹਦਾ ਸ਼ੁਰੂ ਤੋਂ ਹੀ ਇਹ ਵਿਹਾਰ ਰਿਹਾ ਵੀ ਇਸ ਤਰੀਕੇ
ਹਾਂਜੀ, ਉਹ ਉਹ ਜਦੋਂ ਪੀ ਕੇ ਕਹਿ ਦਿੰਦਾ ਮੇਰੇ 'ਚ ਬਾਬਾ ਆ ਗਿਆ, ਉਹ ਐ ਕਹਿ ਕੇ ਕਹਿ ਦਿੰਦਾ ਜੀ। ਹੁਣ ਵੀ ਜਿੱਦਣ ਆਇਆ ਸੀ ਉਦਣ ਵੀ ਸਾਨੂੰ ਉਹਨਾਂ ਨੇ ਗੰਦ ਬਹੁਤ ਬਕਿਆ, ਸਾਨੂੰ ਗੰਦੀਆਂ ਗਾਲਾਂ ਕੱਢੀਆਂ, ਮੇਰੀਆਂ ਬੁੜੀਆਂ ਮੇਰੇ ਐ ਕਰ ਲੈਣ, ਸਾਡੀਆਂ ਬੁੜੀਆਂ ਤੁਹਾਡੀਆਂ ਐ ਕਰ ਲੈਣ, ਸਾਨੂੰ ਉਹਨੇ ਐ ਕਰਕੇ ਗਾਲਾਂ ਕੱਢੀਆਂ ਸਾਰੀਆਂ ਨੂੰ। ਅਸੀਂ ਤਾਂ ਵੀ ਚੁੱਪ ਕਰ ਜਾਂਦੇ ਸੀ, ਅਸੀਂ ਆਖਦੇ ਚੱਲ ਕੋਈ ਨਹੀਂ, ਆਪਦੇ ਘਰ ਦਾ ਬੰਦਾ ਕੋਈ ਨਹੀਂ, ਅਸੀਂ ਤਾਂ ਅਸੀਂ ਆਪਦਾ ਸਮਝਿਆ ਸੀ, ਪਰ ਇਹਨਾਂ ਨੇ ਸਾਨੂੰ ਨਹੀਂ ਇਹਨਾਂ ਨੇ ਕੀਤਾ ਵੀ ਕੋਈ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਦਾਦੇ ਸਹੁਰਿਆਂ ਦੀ ਦੁਸ਼ਮਣੀ ਕੀ ਹੈ ਕੀ ਨਹੀਂ ਹੈਗੀ, ਉਹ ਹੁਣ ਇਹ ਸਾਡੇ ਨਾਲ ਕੱਢੀ ਜਾਂਦੇ ਆ। ਸਾਨੂੰ ਬਸ ਇਨਸਾਫ ਚਾਹੀਦਾ, ਸਾਡੇ ਬੱਚਿਆਂ ਨੂੰ ਇਨਸਾਫ ਚਾਹੀਦਾ ਜੀ।
ਜੀ, ਇਹਨਾਂ ਬੱਚੇ ਕਿੰਨੇ ਕਿੱਡੇ ਆ, ਕਿਹੜੇ ਕਿਹੜੇ ਕਾ ਜੀ?
ਛੋਟੇ ਛੋਟੇ ਹੀ ਆ ਦੋ ਬੱਚੇ, ਇੱਕ ਬੇਟਾ ਇੱਕ ਬੇਟੀ ਆ। ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਕੁੜੀ ਆ ਉਹਦੀ?
ਹਾਂਜੀ, ਇਹ ਛੋਟੇ ਇਹ ਛੋਟੇ ਛੋਟੇ ਬੱਚੇ, ਇਹਨਾਂ ਨੇ ਵੀ ਉਦੋਂ ਦੀ ਰੋਟੀ ਛੱਡੀ, ਬੱਚਿਆਂ ਨੇ ਖਾਧੀ ਨਹੀਂ ਜੀ।
ਰੋਣਾ ਕਾਹਤੋਂ ਆ? ਨਾ ਰੋਣਾ ਨਹੀਂਗਾ।
ਇਹਨਾਂ ਨੂੰ ਤੇ ਇਹੀ ਹੋਇਆ ਪਿਆ ਬੱਚਿਆਂ ਨੂੰ ਵੀ ਸਾਡਾ ਪਾਪਾ ਘਰੇ ਆਉਂਦਾ ਨਹੀਂਗਾ। ਇਹਨਾਂ ਨੇ ਰੋਟੀ ਨਹੀਂ ਖਾਧੀ ਉਦੋਂ ਦੀ ਜਿੱਦਣ ਦਾ ਇਹ ਕੁਛ ਹੋਇਆ ਸਾਡੇ ਬੰਦੇ ਨਾਲ।
ਜੀ। ਹਾਂ, ਜਸਕਰਨ ਸਰਪੰਚ ਜੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਰਮਜੀਤ ਸਿੰਘ ਗੱਲ ਕਰ ਰਿਹਾ ਸਫਰ ਟੈਲੀਵਿਜ਼ਨ ਤੋਂ ਜੀ।
ਹਾਂਜੀ।
ਇੱਕ ਨਾ ਤੁਹਾਡੇ ਪਿੰਡ ਟਿੱਬੇ ਤੇ ਘਟਨਾ ਹੋਈ ਆ ਜੀ, ਅ, ਬੰਦੇ ਦੇ ਨਾਲ ਦੁਸ਼ਕਰਮ ਹੋਇਆ ਸੀ ਜੀ।
ਹਾਂਜੀ।
ਉਹਦੇ ਬਾਰੇ ਗੱਲਬਾਤ ਕਰਨੀ ਸੀ, ਉਹ ਕੀ ਘਟਨਾ ਹੋਈ ਆ, ਉਹਨਾਂ ਨੇ ਨਾ ਅੱਜ ਖਬਰ ਲਵਾਈ ਸੀ ਜੀ।
ਅੱਛਾ ਜੀ।
ਤੇ ਉਹਨਾਂ ਦਾ ਕਹਿਣਾ ਸੀ ਕਿ ਸਰਪੰਚ ਨੇ ਅ, ਸਾਨੂੰ ਥਾਣੇ ਜਾਣ ਤੋਂ ਰੋਕਤਾ, ਕਹਿੰਦੇ ਵੀ ਇੱਥੇ ਕੋਈ ਗੱਲ ਨਹੀਂ, ਤੁਹਾਨੂੰ ਇਲਾਜ ਲੂਜ ਕਰਵਾ ਦਿਆਂਗੇ, ਪਰ ਉਹ ਉਹ ਸਾਡੀ ਗੱਲ ਨਹੀਂ ਸੁਣੀ ਗਈ ਜਾ ਰਹੀ। ਉਹਦੇ ਬਾਰੇ ਜਾਣਨਾ ਸੀ, ਤੁਹਾਡਾ ਪੱਖ ਲੈਣਾ ਜੀ।
ਹਾਂਜੀ, ਉਹਦੇ 'ਚ ਜੀ ਗੱਲ ਇਹ ਹੋਈ ਸੀਗੀ, ਅਸੀਂ ਤਾਂ ਵੀ ਚਲੋ ਪੰਚਾਇਤ ਮੱਲੋ ਮੱਲੀ ਤਾਂ ਆਪਾਂ ਕਿਵੇਂ ਰੱਖ ਲਾਂਗੇ ਅਗਲੇ ਨੂੰ, ਕਹਿੰਦੇ ਕੋਈ ਗੱਲ ਵੀ ਅਸੀਂ ਇਹਨਾਂ ਨੂੰ ਪੁੱਛਿਆ ਜੀ, ਆਦੇ ਵੀ ਸਾਡਾ ਕਿਰਾਂ ਉਹਨੂੰ ਸੁਬਾਹ ਤਾਂ ਗੱਲ ਇਹ ਹੋਈ ਸੀ ਵੀ ਉਦੋਂ ਉਹਦੇ ਨਾਲ ਤੁਸੀਂ ਲਾਭਾ ਕਰ ਦਿਓ ਤੇ ਚਲੋ ਜਿਹੜਾ ਕੋਈ ਹੋ ਗਿਆ ਠੀਕ ਆ, ਸਾਡਾ ਆਪਦਾ ਹੈ।
ਜੀ। ਅੱਛਾ ਜੀ।
ਸੁਬਾਹ ਇਹਨਾਂ ਨੇ ਕਿਹਾ ਸੀਗਾ ਅਸੀਂ ਉਹਦੇ ਕੋਲੇ ਗਏ ਤੇ ਉਹ ਕਹਿੰਦਾ ਮੈਥੋਂ ਗਲਤੀ ਹੋ ਗਈ ਵੀ ਜੇ ਕੁਛ ਵੀ ਆ, ਇਹ ਵੀ ਨਾਲ ਹੀ ਸੀਗੇ ਕ- ਕਾਲੇ ਹਰੇ ਵੀ ਸਾਰੇ।
ਜੀ। ਹੂੰ। ਜੀ।
ਤੇ ਬਾਅਦ ਚ ਇਹਨਾਂ ਦੇ ਦੁਪਹਿਰੇ ਰਿਸ਼ਤੇਦਾਰ ਆ ਗਏ।
ਹੂੰ।
ਉਹ ਮੁੰਡੇ ਦੇ ਸਹੁਰੇ ਇਹਦੇ ਜਿਹੜੇ
ਦੇਬੀ ਦੇ।
ਦੇਬੀ ਦੇ ਦੇਬੀ ਦੇ।
ਠੀਕ ਹੈ ਜੀ।
ਤੇ ਉਦੋਂ ਸਾਨੂੰ ਸੱਦਿਆ ਵੀ ਨਹੀਂ, ਅਸੀਂ ਆਪ ਹੀ ਆ ਗਏ, ਮੈਂ ਤੇ ਬਲਵਿੰਦਰ ਮੈਂਬਰ। ਤੇ ਮੈਂ ਕਿਹਾ ਚੱਲ ਯਾਰ ਵੀ ਕਿਤੇ ਲੜ ਲੁੜ ਨਾ ਪੈਣ, ਵੀ ਬੰਦੇ ਬੰਦੇ ਕੁੱਟ ਕੇ ਆ ਕੇ ਜੇ ਇਹਦੇ ਸੱਟਾਂ ਸੁੱਟਾਂ ਮਾਰ ਕੇ ਤੇ ਗੱਲ ਫਿਰ ਉੱਥੇ ਹੀ ਜਾ ਵੜੂਗੀ।
ਹੂੰ। ਹੂੰ।
ਸਾਡੇ ਆਉਂਦਿਆਂ ਨੂੰ ਇਹਨਾਂ ਨੇ ਫੈਸਲਾ ਆਪ ਹੀ ਆਪ ਹੀ ਦੀ ਕਰ ਲਿਆ ਸੀਗਾ ਵੀ ਇਲਾਜ ਕਰਵਾ ਦਿਓ ਸਾਡੇ ਮੁੰਡੇ ਦਾ ਉਹਦੇ ਨਾਲ।
ਹੂੰ। ਜੀ। ਹੂੰ।
ਉਹ ਸਾਡੇ ਬੈਠਿਆਂ ਤੋਂ ਇਹਨਾਂ ਰਿਸ਼ਤੇਦਾਰਾਂ ਨੇ ਹੀ ਫੈਸਲਾ ਕਰ ਲਿਆ ਸੀ ਵੀ ਇਲਾਜ ਕਰਵਾ ਦਿਓ। ਉਹ ਆਈ ਮੈਂ ਇਲਾਜ ਕਰਵਾ ਦੂੰਗਾ।
ਅੱਛਾ ਜੀ। ਜੀ।
ਤੇ ਬਾਅਦ ਦੇ ਵਿੱਚ ਜਦੋਂ ਉਹ ਉੱਠ ਗਏ ਤਾਂ ਅਸੀਂ ਵੀ ਤੁਰ ਗਏ। ਮੈਂ ਵੀ ਉਹਨੂੰ ਕਹਿ ਕੇ ਮੈਂ ਉਹਨਾਂ ਨੂੰ ਤੇ ਆਖਿਆ ਵੀ ਤੂੰ ਇਲਾਜ ਕਰਾਏਂਗਾ ਤੇ ਵੀ ਇਹਨਾਂ ਨੂੰ ਪੈਸੇ ਦੇ ਦੇ, ਅਗਲੇ ਇਲਾਜ ਕਰਵਾਉਣ ਇਹ।
ਹੂੰ। ਜੀ।
ਕਿ ਬਈ ਮੈਂ ਦੇ ਦਿੰਦਾ ਪੈਸੇ।
ਹੂੰ।
ਤੇ ਉਹਨਾਂ ਨੂੰ ਪੰਜ ਸੌ ਰੁਪਈਆ ਫੜਾਤਾ ਕਿਤੇ ਮਗਰੋਂ।
ਅੱਛਾ ਜੀ।
ਮੁੰਡੇ ਨੂੰ ਨਾਲ ਭੇਜਤਾ ਕਿ ਇਹਨੂੰ ਦਵਾਈ ਦਵਾ ਲਿਆ। ਤੇ ਆਪ ਟਰਾਲਾ ਲੈ ਕੇ ਸਾਨੂੰ ਅਗਲੇ ਦਿਨ ਇਹਨਾਂ ਨੇ ਆਖਿਆ, ਆਹਦੇ ਬਈ ਕਿ ਯਾਰ ਉਹਨਾਂ ਨੇ ਪੰਜ ਸੌ ਹੀ ਦਿੱਤਾ ਹੈ।
ਹੂੰ। ਅੱਛਾ ਜੀ।
ਮੈਂ ਕਿਹਾ ਵੀ ਤੁਸੀਂ ਪੰਜ ਸੌ ਦਿੱਤਾ, ਜੋ ਤੁਹਾਡਾ ਇਲਾਜ ਹੀ ਨਹੀਂ ਕਰਾਉਂਦਾ, ਤੁਸੀਂ ਘਰੇ ਪਿਆ ਤਾਂ ਨਹੀਂ ਮਾਰਨਾ ਗਾ ਤੁਸੀਂ ਇਹਨੂੰ, ਤੁਸੀਂ ਇਹਨੂੰ ਲੈ ਕੇ ਜਾਓ ਕਿਤੇ ਫਿਰ।
ਹੂੰ। ਜੀ।
ਮੈਂ ਆਖ ਕੇ ਭੇਜਿਆ ਇਹਨਾਂ ਨੂੰ ਅਸੀਂ, ਮੈਂ ਤੇ ਬਲਵਿੰਦਰ ਨੇ। ਇਹ ਚ ਦੱਸੋ ਵੀ ਪੰਚਾਇਤ ਨੇ ਤਾਂ ਕੀ ਕਰਤਾ ਬਈ, ਹਨਾ?
ਓਕੇ ਜੀ। ਠੀਕ ਹੈ, ਠੀਕ ਹੈ ਜੀ।
ਆਪਾਂ ਤਾਂ ਕੋਈ ਫੈਸਲਾ ਹੀ ਟਿਕਾ ਵਾਲੀ ਪਾਸੇ ਹੀ ਆਉਂਦੇ ਸੀਗੇ ਵੀ ਇਹਨਾਂ ਨੇ ਇਹ ਵੀ ਆਖਿਆ ਸੀ ਵੀ ਅਸੀਂ ਕਰਨਾ ਕੁਛ ਨਹੀਂਗਾ, ਸਾਡਾ ਚਲੋ ਇਹਨਾਂ ਨੂੰ ਟਿਕਾ ਕਰਾ ਦਿਓ, ਸਾਡਾ ਇਲਾਜ ਕਰਵਾ ਦਿਓ।
ਹਾਂਜੀ ਹਾਂਜੀ। ਓਕੇ ਜੀ।
ਸਾਡੇ ਕੋਲ ਇਲਾਜ ਜਦੋਂ ਮੰਨ ਗਿਆ, ਮੰਨ ਕੇ ਤੇ ਉਹ ਬੰਦਾ ਟਰਾਲਾ ਲੈ ਕੇ ਉੱਠ ਗਿਆ, ਫਿਰ ਵੀਰ ਗਿਆ।
ਹੂੰ।
ਫਿਰ ਅਸੀਂ ਭੇਜਿਆ ਇਹਨਾਂ ਨੂੰ ਵੀ ਤੁਸੀਂ ਇਹਨੂੰ ਲੈ ਜਾਓ ਤੁਸੀਂ।
ਹੂੰ। ਓਕੇ ਓਕੇ ਜੀ। ਆਹ ਹੁਣ ਦੱਸ ਰਿਹਾ ਕਿ ਮਰੀਜ਼ ਦੀ ਜਿਹੜੀ ਹਾਲਤ ਆ ਉਹ ਬਹੁਤ ਗੰਭੀਰ ਆ, ਹੁਣ ਰੋਟੀ ਪਾਣੀ ਵੀ ਨਹੀਂ ਖਾ ਰਿਹਾ।
ਹਾਂਜੀ ਹਾਂਜੀ। ਨਹੀਂ, ਹਾਲਤ ਤਾਂ ਬਾਈ ਉਦੋਂ ਵੀ ਉਹਦੀ ਹਾਲਤ ਖਰਾਬ ਸੀਗੀ ਬਹੁਤ। ਇਹਨਾਂ ਨੂੰ ਅਸੀਂ ਕਿਹਾ ਸੀ, ਆਹ ਚਲੋ ਕੋਈ ਨਹੀਂ, ਅਸੀਂ ਬਾਈ ਇਲਾਜ ਕਰਵਾ ਲਾਂਗੇ, ਆਪੇ ਕਰਵਾ ਲਾਂਗੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ।
ਅੱਛਾ ਜੀ। ਠੀਕ ਹੈ ਜੀ।
ਸੁਬਾਹ ਇਹਨਾਂ ਨੇ ਇਹ ਗੱਲ ਹੀ ਕਰੀ ਸੀ। ਉਹਦੇ ਕੋਲੇ ਲਿਜਾ ਕੇ ਇਹਨਾਂ ਨੇ ਉਹਦੀ ਅਸੀਂ ਜਿੰਨੀ ਕੁ ਆਪਾਂ ਕ- ਕ- ਕਰਦੇ ਹੁੰਦੇ ਹਾਂ ਗੱਲ ਅਗਲੇ ਨਾਲ ਕਰੀ ਅਸੀਂ।
ਹੂੰ। ਜੀ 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 ਜੀ।
ਉਹਨੇ ਗਲਤੀ ਮੰਨ ਲਈ ਉਦੋਂ। ਫਿਰ ਇਹਨਾਂ ਦੇ ਜੋ ਰਿਸ਼ਤੇਦਾਰ ਆ ਗਏ ਦੁਪਹਿਰੇ, ਉਹ ਬੰਦੇ ਕਾਰਾਂ ਲੈ ਕੇ ਆ ਗਏ।
ਠੀਕ ਹੈ ਜੀ। ਹੂੰ।
ਅਸੀਂ ਮੈਨੂੰ ਬਿ- ਬਿੰਦਰਾ ਦਾ ਵੀ ਹੈ ਕਿ ਬਾਈ ਆਪਾਂ ਚੱਲ ਗਏ ਯਾਰ ਐਵੇਂ ਵੀ ਉਹ ਮੁੰਡੇ ਮੰਡੇ ਨਾਲ ਲੈ ਕੇ ਆਏ, ਚਲੋ ਵੀ ਆਪਣੇ ਕਿਹੜਾ ਰਾਜੀਨਾਮਾ ਤਾਂ ਹੋਇਆ ਹੀ ਹੈ ਤੜਕੇ ਇਹਨਾਂ ਦਾ, ਤੇ ਆਪਾਂ ਨਾ ਵੀ ਚੱਲਿਆ ਹੀ ਉੱਥੇ।
ਹੂੰ। ਠੀਕ ਹੈ ਜੀ।
ਸਾਡੇ ਅੰਦਰ ਨੂੰ ਉਹ ਇਹਦੇ ਘਰੇ ਹੀ ਬੈਠੇ ਸੀ, ਇਹ ਕਰਨੀ ਦੇ ਇਹਨਾਂ ਦੇ ਰਿਸ਼ਤੇਦਾਰ, ਇਹਦੇ ਸਹੁਰੇ ਦੇਬੀ ਦੇ।
ਅੱਛਾ ਜੀ। ਹੂੰ।
ਤੇ ਉਹਨਾਂ ਨੇ ਇਹ ਗੱਲ ਚੱਲੀ ਜਾਂਦੀ ਸੀ ਵੀ ਤੂੰ ਇਹਦਾ ਇਲਾਜ ਕਰਵਾ ਦੇ, ਅਸੀਂ ਅਸੀਂ ਕੁਛ ਨਹੀਂ ਕਰਦੇ ਗੇ, ਇਹਦਾ ਵੀ ਮੈਂ ਕਰਵਾ ਦੂੰਗਾ।
ਜੀ। ਜੀ।
ਬੰਦੇ ਦਾ ਆਪਾਂ ਜਵਾਨ ਹੀ ਹੁੰਦੀ ਹੈ ਆਪਣੇ ਕੋਲ ਤਾਂ, ਹੋਰ ਤਾਂ ਇਹਨੂੰ ਕੀ ਹੁੰਦਾ ਹੈ।
ਹੂੰ। ਜੀ ਜੀ।
ਤੇ ਅਸੀਂ ਇਹਨੂੰ ਕਿਹਾ ਵੀ ਉਹ ਬੰਦੇ ਇਹਦੇ ਬਾਈ ਇਹ ਹੁਣ ਇਲਾਜ ਕਰਾਉਣ ਨੂੰ ਮੰਨ ਗਿਆ, ਤੁਸੀਂ ਆ ਕੋਲੇ ਬੈਠੇ ਆ। ਅਸੀਂ ਕਿਹਾ ਵੀ ਇਹ ਮੰਨ ਗਿਆ ਤਾਂ ਕਰਵਾਊਗਾ ਹੀ ਆਪੇ ਇਹ।
ਹਾਂਜੀ। ਹਾਂਜੀ।
ਤੇ ਜਦੋਂ ਅਸੀਂ ਉੱਥੋਂ ਉੱਠ ਕੇ ਲੱਗੇ, ਮੈਂ ਕਿਹਾ ਵੀ ਤੂੰ ਪੈਸੇ ਆਪ ਅੱਵਲ ਤਾਂ ਨਾਲ ਜਾ ਉਹਨਾਂ ਦੇ, ਜਿੱਥੋਂ ਮਰਜ਼ੀ ਦਵਾਈ ਲੈ ਕੇ ਆਓ ਜਾਂ ਉਹਦਾ ਇਲਾਜ ਕਰਾਓ, ਤੇ ਨਹੀਂ ਉਹਨਾਂ ਨੂੰ ਪੈਸੇ ਦੇ ਤੂੰ।
ਹਾਂਜੀ।
ਮੈਂ ਕਿਹਾ ਬਾਈ ਮੈਂ ਪੈਸੇ ਮੇਰੇ ਫੋਨ 'ਚ ਆ, ਮੇਰਾ ਫੋਨ ਟੁੱਟ ਗਿਆ ਤੇ ਮੈਂ ਦੂ- ਕਿਸੇ ਤੋਂ ਫੜ ਕੇ ਪੈਸੇ ਕਿਰਾਂ ਦੇ ਦਿੰਦਾ ਤੇ ਬਾਕੀ ਮੈਂ ਕਢਾ ਕੇ ਦੇ ਦੂੰਗਾ ਮੁੜ ਕੇ।
ਜੀ। ਹੂੰ। ਅੱਛਾ ਜੀ।
ਇੰਨੀ ਗੱਲ ਉਹ ਕਹਿ ਕੇ ਸਾਡੇ ਕੋਲੋਂ ਤਾਂ ਅਸੀਂ ਉੱਠ ਗਏ ਆ। ਉਹਨੂੰ ਅਗਲੇ ਦਿਨ ਇਹਨਾਂ ਨੇ ਫੋਨ ਕੀਤਾ ਕਿ ਬਾਈ ਉਹ ਤਾਂ ਯਾਰ ਉਹਨੇ ਅਮ, ਸਾਨੂੰ ਪੰਜ ਸੌ ਹੀ ਦਿੱਤਾ ਹੈ।
ਜੀ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਦਾਖਲ ਹੋ ਜਾਓ ਜਾ ਕੇ, ਜਦੋਂ ਪੰਜ ਸੌ ਹੀ ਦਿੱਤਾ ਪਰ ਨਹੀਂ ਅਗਲੇ ਨੇ ਦਿੱਤੇ ਤਾਂ ਫਿਰ ਤੁਸੀਂ ਕੀ ਕਰੋਗੇ?
ਹੂੰ।
ਬਾਅਦ ਚ ਇਹ ਗਏ ਆ।
ਹੂੰ। ਓਕੇ ਜੀ।
ਹਾਂ ਹਾਂ, ਇਹਦੇ ਚ ਪੰਚਾਇਤ ਦੀ ਦੱਸੋ ਵੀ।
ਤੇ ਹੁਣ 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 ਸਰਪੰਚ ਸਾਹਿਬ ਅਸਲ 'ਚ ਕਿੱਥੇ ਖੜੀ ਹੈ ਗੱਲ ਹੁਣ? ਕੀ ਪਰ ਪਰਿਵਾਰ ਤਾਂ ਇਹ ਕਹਿ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਦੁਸ਼ਕਰਮ ਹੋਇਆ ਉਹਦੀ ਤਾਂ ਹੁਣ ਅਸਲ 'ਚ ਤਾਂ ਸਜ਼ਾ ਹੀ ਬਣਦੀ ਹੈ ਜੇ ਪਰਿਵਾਰ ਇਹ ਕਹਿ ਰਿਹਾ।
ਮੈਂ ਗੱਲ ਨਾ ਕ- ਬਣਦੀ ਸਜ਼ਾ ਤਾਂ ਦੁਸ਼ਕਰਮ ਦੀ ਤਾਂ ਬਣਦੀ ਬਣਦੀ ਹੈ।
ਹਾਂਜੀ।
ਹਾਂ, ਫਿਰ ਅਸੀਂ ਤਾਂ ਇਹ ਗੱਲ ਕਹੀ ਸੀ, ਮੈਂ ਕਿਹਾ ਵੀ
ਤੁਸੀਂ ਤੁਸੀਂ ਹੁਣ ਪਿੰਡ ਪਿੰਡ ਦੇ ਮੋਹਤਬਾਰ ਹੋ ਤੁਸੀਂ, ਜੇ ਪਿੰਡ 'ਚ ਹੁਣ ਇਹ ਤਾਂ ਬੰਦੇ ਨਾਲ ਹੋਇਆ, ਇੱਥੇ ਧੀਆਂ ਭੈਣਾਂ ਵੀ ਰਹਿੰਦੀਆਂ, ਜੇ ਕੱਲ ਨੂੰ ਕਿਸੇ ਨਾਲ ਪਰਿਵਾਰ ਕਹਿੰਦਾ ਹੋਰ ਕਿਸੇ ਨਾਲ ਗੱਲਬਾਤ ਹੋ ਗਈ ਤਾਂ ਫਿਰ ਅਸੀਂ ਕੀ ਕਰਾਂਗੇ?
ਨਹੀਂ ਗਲਤ ਹੈ ਜੀ, ਗਲਤ ਗਲਤ ਨਹੀਂ, ਆਪਾਂ ਨੂੰ ਇਹ ਉਦਾਂ ਹੀ ਕਹਿੰਦੇ ਵੀ ਸਾਡੇ ਨਾਲ ਸਪੋਰਟ ਕਰੋ ਤੁਸੀਂ, ਆਪਾਂ ਨਹੀਂ ਕਰਨਾ ਕੁਛ ਵੀ, ਇਹਨਾਂ ਰਾਜੀਨਾਮਾ ਕੁਛ ਵੀ।
ਜੀ ਜੀ।
ਇਹਨਾਂ ਨੇ ਆ ਕੇ ਸਾਨੂੰ ਉਹਨਾਂ ਕੋਲੇ ਘੱਲਿਆ ਉਹਦੇ ਕੋਲੇ, ਅਸੀਂ ਇਹਨਾਂ ਨਾਲ ਖੜੇ ਸੀਗੇ। ਫਿਰ ਜਦੋਂ ਪਰਿਵਾਰ ਆਖੀ ਜਾਂਦਾ ਫਿਰ ਤਾਂ ਸਾਨੂੰ ਜਾਣਾ ਹੀ ਪੈਣਾ ਸੀ ਨਾ।
ਬਿਲਕੁਲ
ਜਾਂ ਤਾਂ ਵੀ ਅਸੀਂ ਮੱਲੋ ਮੱਲੀ ਗਏ ਹੋਈਏ, ਇਹਨਾਂ ਨੂੰ ਅਸੀਂ ਆਖਿਆ ਵੀ ਤੁਸੀਂ ਕਿਤੇ ਨਹੀਂ ਜਾਣਾਗਾ, ਵੀ ਅਸੀਂ ਤੁਹਾਡਾ ਇੱਥੇ ਹੀ ਟਿਕਾ ਕਰਾਉਣੇ, ਫਿਰ ਤਾਂ ਆਪਣੀ ਸਿਰ ਤੇ ਗੱਲ ਆਉਂਦੀ ਆ। ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਕੁਛ ਨਹੀਂ ਕਰਨਾਗਾ, ਸਾਡਾ ਇਲਾਜ ਹੋ ਜੇ ਬਸ।
ਠੀਕ ਹੈ ਸਰਪੰਚ ਸਾਹਿਬ, ਤੁਹਾਡੀ
ਨਾ ਵੀ ਡਾਕਟਰ ਸਾਹਿਬ, ਮੈਂ ਇਹਨਾਂ ਨੂੰ ਆਖਿਆ ਵੀ ਚਲੋ ਮੈਂ ਬਾਹਰ ਗਿਆ ਹੋਇਆ ਅੱਜ ਡਾਕਟਰ ਨੂੰ ਆਖੋ ਰਿਪੋਰਟ ਤਾਂ ਬਣਾ ਕੇ ਦੇਵੇ।
ਜੀ,
ਥਾਣੇ ਵਾਲਿਆਂ ਨਾਲ ਗੱਲ ਹੋਈ ਸੀਗੀ, ਉਹਨੇ ਜਿੰਨੇ ਚਿਰ ਡਾਕਟਰ ਦੀ ਰਿਪੋਰਟ ਨਹੀਂ ਆਉਂਦੀ ਉਹਨਾਂ ਚਿਰ ਅਸੀਂ ਕਾਰਵਾਈ ਕੀ ਕਰ ਲਈਏ।
ਜੀ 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 ਜੀ।
ਉਹ ਰਿਪੋਰਟ ਹੀ ਮੰਗਦੇ ਆ ਹੁਣ।
ਇਹ ਕਹਿੰਦੇ ਅਸੀਂ ਕੋਟਕਪੂਰੇ ਥਾਣੇ 'ਚ ਉੱਥੇ ਸਿਟੀ 'ਚ ਅਸੀਂ ਐਮ ਐਲ ਆਰ ਦਿੱਤੀ ਸੀ ਸ਼ਾਇਦ।
ਇਹ ਆ ਦੇ
ਹਾਂਜੀ, ਪਰਿਵਾਰ ਦੱਸ ਰਿਹਾ ਵੀ ਉੱਥੇ ਰਿਪੋਰਟ ਦਰਜ ਕਰਾਈ ਆ ਅਸੀਂ ਕੋਟਕਪੂਰੇ ਜੀ।
ਨਹੀਂ ਤਾਂ ਕੋ ਡਾਕਟਰ ਸਾਹਿਬ ਨੇ ਤਾਂ ਇਹਨਾਂ ਨੂੰ ਜੈਤੋ ਥਾਣੇ ਨੂੰ ਰਿਕਮੈਂਡ ਕੀਤਾ ਹੈ।
ਹਾਂ, ਮੈਂ ਵੀ ਪੁੱਛਿਆ ਵੀ ਥਾਣਾ ਤਾਂ ਸ਼ਾਇਦ ਜੈਤੋ ਲੱਗਦਾ ਨਾ।
ਨਹੀਂ ਨਹੀਂ, ਜੈਤੋ ਨਹੀਂ ਕੀਤਾ ਉਹਨਾਂ ਨੇ। ਮੈਨੂੰ ਐਸਆਈ ਨਛੱਤਰ ਸਿੰਘ ਦਾ ਫੋਨ ਆਇਆ ਸੀਗਾ।
ਅੱਛਾ ਜੀ।
ਵੀ ਉਹਨਾਂ ਨੂੰ ਆਹ ਤੁਹਾਡਾ ਕੇਸ ਦੀ ਸਾਡੇ ਕੋਲੇ ਡਾਕਟਰ ਸਾਹਿਬ ਨੇ ਰਿਪੋਰਟ ਦਿੱਤੀ ਆ, ਪਰ ਸਾਨੂੰ ਹਲੇ ਵੀ ਕੋਈ ਵੀ ਉਹਨੇ ਆਪਦੇ ਵੱਲੋਂ ਕਾਗਜ਼ੀ ਕਾਰਵਾਈ ਕੁਛ ਨਹੀਂ।
ਮਤਲਬ ਡਾਕਟਰ ਨੇ ਜੈਤੋ ਰਿਪੋਰਟ ਭੇਜ ਦਿੱਤੀ ਇਹਨਾਂ ਥਾਣੇ 'ਚ?
ਨਹੀਂ, ਰਿਪੋਰਟ ਨਹੀਂ ਭੇਜੀ, ਇਕੱਲਾ ਫੋਨ ਹੀ ਕੀਤਾ ਉਹਨਾਂ ਨੇ ਵੀ ਆਹ ਹੋਇਆ ਵਿਆ ਤੇ ਰਿਪੋਰਟ ਨਹੀਂ ਹਲੇ ਬਣਾ ਕੇ ਦਿੱਤੀ ਡਾਕਟਰ ਸਾਹਿਬ ਨੇ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਉਹ ਰਿਪੋਰਟ ਸਾਡੇ ਕੋਲੇ ਆਊਗੀ ਤਾਂ ਅਗਲੀ ਕਾਰਵਾਈ ਅਸੀਂ ਫੇਰ ਹੀ ਸ਼ੁਰੂ ਕਰਾਂਗੇ ਉਹਦੇ।
ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ। ਤੁਹਾਡੀ ਰਿਕਾਰਡਿੰਗ ਮੈਂ ਖਬਰ ਦੇ ਨਾਲ ਚਲਾਵਾਂਗਾ ਜੀ।
ਠੀਕ ਹੈ ਜੀ।
ਓਕੇ ਜੀ।